ਤੁਸੀਂ ਪੜ੍ਹਿਆ ਵੀ ਮੈਂ ਡਿਪਟੀ ਮੇਅਰ ਚਿੱਠੀ ਨਹੀਂ ਲਿਖ ਸਕਦਾ, ਮੈਂ ਉਹਦੀ ਘੋਰ ਨਿੰਦਾ ਕਰਨਾ ਔਰ ਅਫਸਰਸ਼ਾਹੀ ਨੂੰ ਤਾੜਨਾ ਕਰਨਾ।
ਵੈਸੇ ਤਾਂ ਬੜੇ ਹੈਰਾਨਗੀ ਦੀ ਗੱਲ ਹੈ, ਡਿਪਟੀ ਮੇਅਰ ਸਾਹਿਬ ਜਿਹੜੇ ਹੈਗੇ ਉਹ ਇਸ ਕਮੇਟੀ ਦੇ ਖੁਦ ਬਤੌਰ ਮੈਂਬਰ ਹੁੰਦੇ।
ਡਿਪਟੀ ਮੇਅਰ, ਮੇਅਰ ਔਰ ਸੀਨੀਅਰ ਡਿਪਟੀ ਮੇਅਰ ਇੱਕੋ ਪਾਰਟੀ ਦੇ ਨੇ, ਠੀਕ ਨਹੀਂ? ਉਹਨਾਂ ਨੂੰ ਚਿੱਠੀਆਂ ਲਿਖਣ ਦੀ ਕੀ ਲੋੜ ਆ? ਹੁਕਮ ਕਰਨ। ਮੈਨੂੰ ਤਾਂ ਲੱਗਦਾ ਵੀ ਉਹਨੂੰ ਕੰਮ ਕਰਨ ਦਾ ਨਹੀਂ ਪਤਾ ਹੈ।
ਨਗਰ ਨਿਗਮ ਮੋਹਾਲੀ ਦੇ ਡਿਪਟੀ ਮੇਅਰ ਵੱਲੋਂ ਸਿੱਧਾ ਅਫਸਰਸ਼ਾਹੀ ਤੇ ਆਰੋਪ ਲਗਾਏ ਗਏ ਨੇ ਕਿ ਉਹਨਾਂ ਵੱਲੋਂ ਜਿਹੜੇ ਕਿ ਚੁਣੇ ਹੋਏ ਨੁਮਾਇੰਦੇ ਨੇ, ਉਹਨਾਂ ਦੀ ਗੱਲਾਂ ਨੂੰ ਦਰਕਿਨਾਰ ਕੀਤਾ ਜਾ ਰਿਹਾ ਤੇ ਦੂਸਰੇ ਪਾਸੇ ਉਹਨਾਂ ਵੱਲੋਂ ਇੱਕ ਇਹ ਵੀ ਆਰੋਪ ਲਗਾਏ ਗਏ ਨੇ, ਮੋਹਾਲੀ ਦੀ ਮੰਦ ਹਾਲ ਜਿਹੜੀ ਸ- ਸਫਾਈ ਵਿਵਸਥਾ ਉਹਦੇ ਤੇ ਲਈ ਉਹਦੇ ਲਈ ਸਿੱਧੇ ਤੌਰ ਤੇ ਅਫਸਰਸ਼ਾਹੀ ਜ਼ਿੰਮੇਵਾਰ ਹੈ, ਜਦ ਕਿ ਡਿਪਟੀ ਅ, ਮੇਅਰ ਵੱਲੋਂ ਇਹ ਲੈਟਰ ਬੀਤੇ ਕੱਲ੍ਹ ਇੱਕ ਲੈਟਰ ਨਗਰ ਨਿਗਮ ਮੋਹਾਲੀ ਦੇ ਕਮਿਸ਼ਨਰ ਨੂੰ ਲਿਖਿਆ ਗਿਆ ਹੈ।
ਕਿਉਂਕਿ ਇਹ ਬਹੁਤ ਲੰਬਾ ਸਮਾਂ ਹੋ ਗਿਆ, ਇਹਦੇ 'ਚ ਹਰ ਸਮੇਂ ਹਰ ਪੜਾਅ ਦੇ ਉੱਤੇ ਇੱਕ ਇੱਕ ਪੜਾਅ ਤੇ ਨਹੀਂ, ਹਰ ਪੜਾਅ ਤੇ ਇਹਨੂੰ ਸਮਾਂ ਲੱਗਾ। ਔਰ ਕ- ਕਿਉਂਕਿ ਇਹ ਟੈਂਡਰ ਜਿਹੜਾ ਵਾ, ਇਹਨੂੰ ਖੁੱਲ੍ਹੇ ਨੂੰ ਅੱਜ ਅਗਸਤ ਮਹੀਨੇ ਦਾ ਟੈਂਡਰ ਖੁੱਲ੍ਹਿਆ, ਅੱਜ ਅੱਜ ਫਰਵਰੀ ਆ ਗਿਆ। ਉਸ ਤੋਂ ਬਾਅਦ ਇਹਦੀ ਮ, ਜਿਹੜੀ ਆ ਅਮ, ਬਕਾਇਦਾ ਇਹਨਾਂ ਨੇ ਉਹ ਲੈ ਚੁੱਕੇ ਨੇ, ਅਠਾਈ ਅਗਸਤ 'ਚ ਦੀ ਟੈਕਨੀਕਲ ਬਿਡ ਖੁੱਲ੍ਹੀ ਸੀਗੀ ਔਰ ਅੱਜ ਤੱਕ ਇਹਨੂੰ ਸਿਰੇ ਨਹੀਂ ਲੱਗਾ। ਔਰ ਉਹਦਾ ਕੁਝ ਮੇਅਰ ਕੌਣ ਆ? ਅਧਿਕਾਰੀ, ਕਮਿਸ਼ਨ। ਅਸੀਂ ਤਾਂ ਨਹੀਂ, ਸਾਡੇ ਕੋਲ ਤਾਂ ਜਦੋਂ ਪੇਸ਼ ਕਰਨਗੇ, ਸਾਡੇ ਕੋਲ ਤਾਂ ਇਹਨਾਂ ਨੇ ਤੇਈ ਆਇਆ। ਹੁਣ ਜਿਹੜੀ ਜਦੋਂ ਫਰਵਰੀ 'ਚ ਅ, ਜਨਵਰੀ 'ਚ ਪੇਸ਼ ਹੋਈ ਆ, ਜਿਹੜੀ ਮੀਟਿੰਗ ਦੇ ਵਿੱਚ ਅਸੀਂ ਪਾਸ ਕਰਤਾ। ਹਰ ਪੜਾਅ ਤੇ ਡਿਲੇ ਕਰਨ ਦੀ ਕੋਸ਼ਿਸ਼ ਕਰ ਰਿਹਾ, ਹੁਣ ਫੇਰ ਇਹ ਡਿਲੇ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਕਰਕੇ ਮੈਂ ਚਿੱਠੀ ਲਿਖੀ ਸੀ ਵੀ ਆਪਾਂ ਇਹਨੂੰ ਬਹੁਤ ਸਮਾਂ ਹੋ ਗਿਆ। ਕੰਪਨੀ ਵਾਲਿਆਂ ਨਾਲ ਵੀ ਗੱਲ ਹੋਈ ਹੈ, ਕੰਪਨੀ ਵਾਲਾ ਵੀ ਘੜੀ ਮੁੜੀ ਕਹੀ ਜਾਂਦਾ ਜੀ ਮੈਨੂੰ ਸਾਦੀ ਜਾਂਦੇ ਨੇ ਇੱਥੇ ਬਾਰ-ਬਾਰ। ਜੇ ਉਹਨਾਂ ਨਹੀਂ ਦੇਣਾ, ਕਿਉਂਕਿ ਜੇ ਇਹਦੇ 'ਚ ਕੋਈ ਨਹੀਂ ਦੇਣਾ ਚਾਹੁੰਦੇ, ਨੀਅਤ ਇਹ ਲੱਗਦਾ ਵੀ ਇਹ ਕੰਪ ਅਫਸਰ ਚਾਹੁੰਦੇ ਨੇ ਵੀ ਕਿਸੇ ਹੋਰ ਕੰਪਨੀ ਦਿੱਤਾ ਜਾਏ ਟੈਂਡਰ। ਬੜੀ ਸਪਸ਼ਟ ਗੱਲ ਆ। ਮੇਰਾ ਕਿਸੇ ਨਾਲ ਇਸ ਕੰਪਨੀ ਦਾ ਕੋਈ ਇੰਟਰਸਟ ਨਹੀਂ, ਮੇਰਾ ਸ਼ਹਿਰ ਇੰਟਰਸਟ ਆ, ਸ਼ਹਿਰ ਦੇ ਹਿੱਤਾਂ ਲਈ। ਔਰ ਜਿਹੜੀ ਗੱਲ ਮੈਡਮ ਨੇ, ਕਮਿਸ਼ਨਰ ਨੇ ਕਹੀ ਆ ਭਈ ਅੱਜ ਪੇਪਰਾਂ ਦੇ ਵਿੱਚ ਤੁਸੀਂ ਪੜ੍ਹਿਆ ਵੀ ਮੈਂ ਡਿਪਟੀ ਮੇਅਰ ਚਿੱਠੀ ਨਹੀਂ ਲਿਖ ਸਕਦਾ, ਮੈਂ ਉਹਦੀ ਘੋਰ ਨਿੰਦਾ ਕਰਨਾ ਔਰ ਅਫਸਰਸ਼ਾਹੀ ਨੂੰ ਤਾੜਨਾ ਕਰਨਾ ਵੀ ਇਹੋ ਜਿਹੇ ਜਿਹੜੇ ਬਿਆਨ ਨੇ, ਅਸੀਂ ਆਮ ਕਾਮਨ ਬੰਦਾ ਵੀ ਜਿਹੜਾ ਲੈਟਰ ਜਿਹੜਾ ਰਾਸ਼ਟਰਪਤੀ ਨੂੰ ਲਿਖ ਸਕਦਾ, ਚੀਫ ਜਸਟਿਸ ਨੂੰ ਲਿਖ ਸਕਦਾ। ਮੈਂ ਡਿਪਟੀ ਮੇਅਰ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਔਰ ਅਫਸਰਸ਼ਾਹੀ ਜਵਾਬਦੇਹ ਹੈ ਸਾਨੂੰ। ਔਰ ਜਿੱਥੇ ਵੀ ਕਿਤੇ ਕਮੀ ਪੇਸ਼ੀ ਹੋਏਗੀ, ਚਿੱਠੀ ਬਕਾਇਦਾ ਚਿੱਠੀ ਵੀ ਲਿਖਾਂਗਾ ਔਰ ਜੇ ਮੈਨੂੰ ਧ- ਧਰਨਾ ਦੇਣਾ ਪਿਆ, ਧਰਨਾ ਵੀ ਦੇਵਾਂਗਾ। ਔਰ ਮੈਂ ਕੋਈ ਇਹੋ ਜਿਹਾ ਕਿ ਕੋਈ ਲੋਕ ਹਿੱਤਾਂ ਲਈ ਜਿੱਥੇ ਮੈਨੂੰ ਖੜਨਾ ਪਿਆ, ਮੈਂ ਖੜਾਂਗਾ। ਔਰ ਮੈਂ ਅਫਸਰਸ਼ਾਹੀ ਨੂੰ ਬੇਨਤੀ ਕਰਨਾ, ਸ਼ਹਿਰ ਦੇ ਹਿੱਤਾਂ ਲਈ ਟਕਰਾਅ ਨਾ ਪੈ ਕੇ ਅਸੀਂ ਇੱਕ ਇੰਸਟੀਟਿਊਸ਼ਨ ਹੈ, ਇੱਕ ਇੰਸਟੀਟਿਊਸ਼ਨ ਬਣ ਕੇ ਚੱਲੀਏ ਔਰ ਸ਼ਹਿਰ ਦੇ ਹਿੱਤਾਂ ਦਾ ਖਿਆਲ ਰੱਖੀਏ, ਲੋਕਾਂ ਦਾ ਹਿੱਤਾਂ ਦਾ ਖਿਆਲ ਰੱਖੀਏ, ਈਗੋ ਨਾ ਰੱਖੀਏ, ਆਪਣੀ ਹਉਮੈ ਨਾ ਰੱਖੀਏ ਕੁਰਸੀ ਦੀ।
ਡਿਪਟੀ ਮੇਅਰ ਕੁਲਜੀਤ ਸਿੰਘ ਬੇਦੀ ਵੱਲੋਂ ਨਗਰ ਨਿਗਮ ਮੋਹਾਲੀ ਦੇ ਅਫਸਰਸ਼ਾਹੀ ਤੇ ਲਗਾਏ ਗਏ ਆਰੋਪਾਂ ਤੋਂ ਬਾਅਦ ਨਗਰ ਨਿਗਮ ਕਮਿਸ਼ਨਰ ਦਾ ਆਓ ਸੁਣਾਈਏ ਕੀ ਕਹਿਣਾ ਹੈ ਇਸ ਸਾਰੇ ਘਟਨਾ ਸੰਬੰਧੀ।
ਇਹ ਜੀ ਤੇਈ ਤਰੀਕ ਨੂੰ ਜਿਹੜੀ last finance and accounts committee the meeting ਹੋਈ ਸੀ, ਉਹਦੇ ਵਿੱਚ ਇਸ ਕੇਸ ਨੂੰ ਵਿਚਾਰਿਆ ਗਿਆ ਸੀ। ਉਸ ਦੇ ਵਿੱਚ ਜਿਹੜਾ ਹੈਗਾ ਮੇਅਰ ਸਾਹਿਬ ਜਿਹੜੇ ਨੇ, ਉਹਨਾਂ ਦੀ ਪ੍ਰਧਾਨਗੀ ਹੇਠ ਇਹ ਕਮੇਟੀ ਬਣੀ ਹੋਈ ਹੈ।
ਤੇ ਉਹਦੇ 'ਚ ਇਹ ਫੈਸਲਾ ਲਿਆ ਗਿਆ ਸੀ ਵੀ ਇਹ ਕੰਪਨੀ ਨੂੰ ਇੱਕ ਵਾਰੀ ਰੇਟ ਨੈਗੋਸੀਏਸ਼ਨ ਲਈ ਬੁਲਾ ਲਿਆ ਜਾਵੇ। ਇਸ ਉਪਰੰਤ ਜਿਹੜਾ ਹੈਗਾ ਕੰਪਨੀ ਨੂੰ ਕੰਟੈਕਟ ਕਰ ਲਿਆ ਗਿਆ ਸੀ। ਸੋ ਉਹਨਾਂ ਵੱਲੋਂ ਥੋੜ੍ਹਾ ਜਿਹਾ ਆਉਣ ਦੇ ਵਿੱਚ ਇਹ ਦਿੱਕਤ ਪੇਸ਼ ਆਈ ਕਿ ਉਹਨਾਂ ਦੇ ਕੋਈ ਫੈਮਿਲੀ ਦੇ ਵਿੱਚ ਵੈਡਿੰਗ ਸੀਗੀ। ਸੋ ਇਸ ਹਫਤੇ ਉਹਨਾਂ ਨੂੰ ਬੁਲਾਇਆ ਗਿਆ ਸੀ, ਬਟ ਪਰੰਤੂ ਆ ਨਹੀਂ ਸਕੇ ਤੇ ਉਹਨਾਂ ਨੇ ਹੁਣ ਤੇਰਾਂ ਤਰੀਕ ਦੀ ਡੇਟ ਜਿਹੜੀ ਹੈ ਉਹ ਦਿੱਤੀ ਹੈ। ਤੇਰਾਂ ਤਰੀਕ ਨੂੰ ਇੱਥੇ ਆਉਣਗੇ, ਉਹਨਾਂ ਨਾਲ ਫਾਈਨਲ ਜਿਹੜੀ ਹੈ ਨੈਗੋਸੀਏਸ਼ਨ ਕਰਕੇ, ਫਾਈਨਲ ਉਸ ਦਾ ਇੰਪਲੀਮੈਂਟੇਸ਼ਨ ਦੀ ਸਾਰੀ ਡਿਸਕਸ਼ਨ ਕਰਕੇ ਮੇਅਰ ਸਾਹਿਬ ਦੀ ਹਾਜ਼ਰੀ ਦੇ ਵਿੱਚ ਇਹਨਾਂ ਨੂੰ ਵਰਕ ਆਰਡਰ ਜਾਰੀ ਕਰ ਦਿੱਤਾ ਜਾਏਗਾ।
ਡਿਪਟੀ ਮੇਅਰ ਵੱਲੋਂ ਇੱਕ ਲੈਟਰ ਇਸ਼ੂ ਲਿਖਿਆ ਗਿਆ ਕਿ ਉਹ ਸਿੱਧੇ ਤੌਰ ਤੇ ਕਿਹਾ ਕਿ ਜਿਹੜੀ ਅਫਸਰਸ਼ਾਹੀ ਹੈ ਉਹ ਟੈਂਡਰ ਨੂੰ ਕਲੀਅਰ ਨਹੀਂ ਹੋਣ ਦੇ ਰਹੀ।
ਵੈਸੇ ਤਾਂ ਬੜੇ ਹੈਰਾਨਗੀ ਦੀ ਗੱਲ ਹੈ, ਡਿਪਟੀ ਮੇਅਰ ਸਾਹਿਬ ਜਿਹੜੇ ਹੈਗੇ ਉਹ ਇਸ ਕਮੇਟੀ ਦੇ ਖੁਦ ਬਤੌਰ ਮੈਂਬਰ ਹੁੰਦੇ ਹੋਏ ਇਹ ਜਿਹੜਾ ਫੈਸਲਾ ਕਮੇਟੀ ਨੇ ਕੀਤਾ ਸੀ, ਉਹ ਖੁਦ ਇਸ ਡਿਸੀਜਨ ਦੇ ਵਿੱਚ ਉਹਨਾਂ ਦਾ ਵੀ ਪਾਰਟ ਪਾਰਟ ਸੀਗਾ। ਇਸ ਦੇ ਬਾਵਜੂਦ ਇਸ ਤਰ੍ਹਾਂ ਦੀ ਗੱਲ ਕਰਨਾ ਤੋ ਥੋੜ੍ਹਾ ਜਿਹਾ ਹਮ ਸਾਨੂੰ ਵੀ ਇਹ ਗੱਲ ਸਮਝ ਨਹੀਂ ਆਈ, ਕਿਉਂਕਿ ਉਹਨਾਂ ਨੂੰ ਪਤਾ ਹੈਗਾ ਕਿ ਮੀਟਿੰਗ 'ਚ ਕੀ ਕਮੇਟੀ ਨੇ ਫੈਸਲਾ ਕੀਤਾ ਹੈ ਅਤੇ ਕਮੇਟੀ ਨੇ ਇਹੀ ਡਿਸਾਈਡ ਕੀਤਾ ਵੀ ਕੰਪਨੀ ਨੂੰ ਬੁਲਾ ਲਿਆ ਜਾਵੇ। ਇਸ ਉਪਰੰਤ ਜੇ ਇਸ ਤਰ੍ਹਾਂ ਦੀ ਕੋਈ ਉਹਨਾਂ ਨੂੰ ਮਿਸਅੰਡਰਸਟੈਂਡਿੰਗ ਹੈ ਤਾਂ ਉਹ ਉਹਨਾਂ ਨੂੰ ਹੀ ਪੁੱਛਿਆ ਜਾ ਸਕਦਾ ਹੈ।
ਜਦੋਂ ਇਸ ਸਾਰੀ ਘਟਨਾ ਸੰਬੰਧੀ ਵਿਧਾਇਕ ਕੁਲਵੰਤ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਇਸ ਸਾਰੇ ਮਸਲੇ ਚੁਟਕੀ ਲੈਂਦੇ ਹੋਏ ਕਿਹਾ ਕਿ ਮੇਅਰ, ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਨੂੰ ਅਫਸਰਾਂ ਤੋਂ ਕੰਮ ਲੈਣਾ ਨਹੀਂ ਆਉਂਦਾ। ਆਓ ਸੁਣਾਈਏ ਅੱਗੇ ਉਹਨਾਂ ਵੱਲੋਂ ਕੀ ਕਿਹਾ ਗਿਆ ਇਸ ਸਾਰੀ ਘਟਨਾ ਸੰਬੰਧੀ।
ਦੇਖੋ, ਗੱਲ ਇਹ ਹੈ ਬਈ ਡਿਪਟੀ ਮੇਅਰ, ਮੇਅਰ ਔਰ ਸੀਨੀਅਰ ਡਿਪਟੀ ਮੇਅਰ ਇੱਕੋ ਪਾਰਟੀ ਦੇ ਨੇ, ਠੀਕ ਨਹੀਂ? ਉਹਨਾਂ ਨੂੰ ਚਿੱਠੀਆਂ ਲਿਖਣ ਦੀ ਕੀ ਲੋੜ ਆ? ਉਹ ਹੁਕਮ ਕਰਨ। ਮੈਨੂੰ ਤਾਂ ਲੱਗਦਾ ਵੀ ਉਹਨੂੰ ਕੰਮ ਕਰਨ ਦਾ ਨਹੀਂ ਪਤਾ ਹੈ। ਟੈਂਡਰ ਹੋਇਆ ਹੋਇਆ ਹੈ। ਟੈਂਡਰ ਹੋਣ ਤੋਂ ਬਾਅਦ ਇਹਨਾਂ ਦੀ, ਮੈਨੂੰ ਜਿੱਥੋਂ ਤੱਕ ਪਤਾ ਚੱਲਿਆ ਹੈ, ਇਹਨਾਂ ਦੀ ਜਿਹੜੀ ਐਫਐਨਸੀ ਕਮੇਟੀ ਆ, ਉਹਨਾਂ ਨੇ ਇਹ ਕਿਹਾ ਬਈ ਨੈਗੋਸ਼ੀਏਸ਼ਨ ਕਰੋ। ਮੈਨੂੰ ਜਿੱਥੇ ਤੱਕ ਲੱਗਦਾ ਵੀ ਨੈਗੋਸ਼ੀਏਸ਼ਨ ਉਹ ਕਰਨ ਆ ਨਹੀਂ ਰਿਹਾ ਹੈ ਜਾਂ ਇਹ ਆਉਣ ਨਹੀਂ ਦੇ ਰਹੇ ਹਨ, ਮੈਨੂੰ ਇਸ ਗੱਲ ਦਾ ਨਹੀਂ ਪਤਾ ਹੈ। ਠੇਕੇਦਾਰ ਨਹੀਂ ਆ ਰਿਹਾ ਹੈ ਤਾਂ ਉਹ ਇਹਨਾਂ ਨੇ ਪਾਸ ਕੀਤਾ। ਤਾਂ ਮੈਨੂੰ ਇਹ ਲੱਗਦਾ ਵੀ ਇਹ ਕਿਤੇ ਨਾ ਕਿਤੇ ਕੋਈ ਨਾ ਕੋਈ ਗੈਪ ਹੈ। ਐਵੇਂ ਹੀ ਜਿਹੜੇ ਸਾਡੇ ਡਿਪਟੀ ਮੇਅਰ, ਉਹਨੂੰ ਚਿੱਠੀਆਂ ਲਿਖਣ ਦੀ ਆਦਤ ਹੈ। ਉਹ ਮਤਲਬ ਆਪੋਜੀਸ਼ਨ ਦੇ ਵਿੱਚ ਨਹੀਂ ਬੈਠੇ ਹੈਗੇ, ਉਹਨਾਂ ਦੀ ਆਪਦੀ ਉੱਥੇ ਸਰਕਾਰ ਬਣੀ ਹੋਈ ਹੈ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ। ਉਹ ਅਫਸਰਸ਼ਾਹੀ ਨੂੰ ਹੁਕਮ ਕਰਨ ਤੇ ਟੈਂਡਰ ਜਿਹੜਾ ਹੋਇਆ ਤੇ ਉਹਦਾ ਵਰਕ ਆਰਡਰ ਦਵਾਉਣ। ਮੈਨੂੰ ਤਾਂ ਇਹ ਲੱਗਦਾ ਵੀ ਉਹਨੂੰ ਕੰਮ ਕਰਨ ਦਾ ਪਤਾ ਹੀ ਨਹੀਂ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ, ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।